ਵਾਹਿਗੁਰੂ ਸਾਹਿਬ ਜੀ। ਗਾਵੋ ਗੁਣ ਪਰਮ ਗੁਰੂ ਸੁਖ ਸਾਗਰ, ਦੁਰਤ ਨਿਵਾਰਣ ਸ਼ਬਦ ਸਰੇ। ਗਾਵਹਿ ਗੰਭੀਰ ਧੀਰ ਮਤ ਸਾਗਰ, ਜੋਗੀ ਜੰਗਮ ਧਿਆਨ ਧਰੇ। ਗਾਵਹਿ ਇੰਦਰਾਦ ਭਗਤ ਪ੍ਰਹਿਲਾਦਿਕ, ਆਤਮ ਰਸ ਜਿਨ ਜਾਣਿਓ। ਕਵ ਕਲ ਸੁਜਸ ਗਾਵੋ ਗੁਰ ਨਾਨਕ, ਰਾਜ ਜੋਗ ਜਿਨ ਮਾਣਿਓ। ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦਾ ਪਾਵਨ ਪ੍ਰਕਾਸ਼ ਪੁਰਬ ਅੱਜ ਕੁੱਲ ਸੰਸਾਰ ਦੇ ਵਿੱਚ ਮਨਾਇਆ ਗਿਆ। ਸਮੂਹ ਸੰਗਤਾਂ ਨੂੰ ਸਤਿਗੁਰਾਂ ਦੇ ਆਗਮਨ ਪੁਰਬ ਦੀ ਲੱਖ ਲੱਖ ਵਧਾਈ ਹੋਵੇ। ਸਤਿਗੁਰ ਦੀ ਦਿੱਤੀ ਹੋਈ ਸਿੱਖਿਆ ਅਨੁਸਾਰ ਚੱਲ ਕੇ, ਨਾਮ ਜਪ ਕੇ ਇਸ ਮਨੁੱਖ ਜਾ ਮਨੁੱਖਾ ਜਨਮ ਦਾ ਲਾਹਾ ਖੱਟ ਸਕੀਏ, ਸਤਿਗੁਰ ਰਹਿਮਤ ਕਰਨ। ਜਿਹੜੇ ਪਾਵਨ ਬਚਨ ਮੈਂ ਪੜ੍ਹ ਕੇ ਸਾਂਝੇ ਕੀਤੇ ਹਨ, ਕੱਲ ਭੱਟ ਗੁਰੂ ਨਾਨਕ ਸਾਹਿਬ ਦੀ ਵਡਿਆਈ ਕਰਦਿਆਂ ਇਹ ਬਚਨ ਕਹਿੰਦੇ ਹਨ। ਕੱਲ ਜਿਹੜਾ ਭੱਟ ਹੈ, ਉਹ ਸਤਿਗੁਰਾਂ ਦੀ ਵਡਿਆਈ ਕਰਦਿਆਂ ਇਹ ਗੱਲ ਆਖਦਾ, ਗਾਵੋ ਗੁਣ ਪਰਮ ਗੁਰੂ ਸੁਖ ਸਾਗਰ। ਗਾਵੋ ਦਾ ਅਰਥ ਹੈ ਮੈਂ ਗਾਉਂਦਾ ਹਾਂ। ਉੱਤਮ ਪੁਰਖ ਗੁਰਬਾਣੀ ਵਿਆਕਰਨ ਅਨੁਸਾਰ ਉੱਤਮ ਪੁਰਖ ਕਹਿੰਦੇ ਨੇ। ਗਾਵੋ ਗੁਣ ਪਰਮ ਗੁਰੂ, ਪਰਮ ਗੁਰੂ ਦੇ, ਗੁਰੂ ਨਾਨਕ ਸਾਹਿਬ ਦੇ ਮੈਂ ਗੁਣ ਗਾਉਂਦਾ ਹਾਂ। ਸੁਖ ਸਾਗਰ, ਐਸੇ ਜੋ ਸੁੱਖਾਂ ਦਾ ਸਾਗਰ ਗੁਰੂ ਨਾਨਕ ਨੇ, ਪਾਪਾਂ ਨੂੰ ਦੂਰ ਕਰਨ ਵਾਲੇ ਨੇ। ਦੁਰਤ ਨਿਵਾਰਣ ਸ਼ਬਦ ਸਰੇ, ਸ਼ਬਦ ਸਰੇ ਭਾਵ ਸ਼ਬਦ ਦੇ ਸਰੋਵਰ, ਸ਼ਬਦ ਦੇ ਸੋਮੇ। ਕੱਲ ਭੱਟ ਇਹ ਗੱਲ ਆਖਦਾ ਹੈ ਕਿ ਮੈਂ ਪਰਮ ਗੁਰੂ ਗੁਰੂ ਨਾਨਕ ਦੇਵ ਜੀ ਦੇ ਗੁਣ ਗਾਉਂਦਾ ਹਾਂ, ਜੋ ਪਾਪਾਂ ਦੇ ਦੂਰ ਕਰਨ ਵਾਲੇ ਸਤਿਗੁਰੂ ਗੁਰੂ ਨਾਨਕ ਸਾਹਿਬ ਹਨ ਅਤੇ ਜੋ ਸ਼ਬਦ ਸਰੇ ਭਾਵ ਸ਼ਬਦ ਬਾਣੀ ਦੇ ਸੋਮੇ ਹਨ, ਜੋ ਬਾਣੀ ਦੇ ਸੋਮੇ ਹਨ ਗੁਰੂ ਨਾਨਕ ਸਾਹਿਬ। ਕੱਲ ਭੱਟ ਕਹਿੰਦਾ ਮੈਂ ਉਹਨਾਂ ਦੇ ਗੁਣ ਗਾਉਂਦਾ ਹਾਂ। ਕਹਿੰਦੇ ਮੈਂ ਨਹੀਂ ਗਾਉਂਦਾ, ਹੋਰ ਵੀ ਗਾਉਂਦੇ ਨੇ। ਗਾਵਹਿ ਗੰਭੀਰ ਧੀਰ ਮਤ ਸਾਗਰ, ਜੋਗੀ ਜੰਗਮ ਧਿਆਨ ਧਰੇ। ਗੁਰੂ ਨਾਨਕ ਸਾਹਿਬ ਨੂੰ ਜੋਗੀ ਜੰਗਮ ਧਿਆਨ ਧਰ ਕੇ ਗਾਉਂਦੇ ਹਨ ਅਤੇ ਉਹ ਲੋਕ ਗਾਉਂਦੇ ਹਨ ਗੰਭੀਰ, ਜੋ ਗੰਭੀਰ ਹਨ, ਧੀਰ ਭਾਵ ਜੋ ਧੀਰਜ ਵਾਲੇ ਹਨ, ਔਰ ਜੋ ਉੱਚੀ ਮੱਤ, ਮੱਤ ਸਾਗਰ ਤੋਂ ਭਾਵ ਉੱਚੀ ਮੱਤ ਵਾਲੇ ਹਨ, ਉਹ ਗੁਰੂ ਨਾਨਕ ਸਾਹਿਬ ਦੇ ਗੁਣ ਗਾਉਂਦੇ ਹਨ। ਗਾਵਹਿ ਇੰਦਰਾਦ ਭਗਤ ਪ੍ਰਹਿਲਾਦਕ, ਆਤਮਾ ਰਸ ਜਿਨ ਜਾਣਿਓ। ਗਾਵਹਿ ਬਹੁਵਚਨ ਸ਼ਬਦ ਭਾਵ ਗਾਉਂਦੇ ਹਨ ਗੁਰੂ ਨਾਨਕ ਸਾਹਿਬ ਨੂੰ। ਆਤਮਾ ਰਸ ਜਿਨ ਜਾਣਿਆ, ਜਿਸ ਗੁਰੂ ਨਾਨਕ ਨੇ ਆਤਮਿਕ ਆਨੰਦ ਦਾ ਰਸ ਮਾਣਿਆ ਹੈ, ਉਹਨੂੰ ਗਾਉਂਦੇ ਨੇ ਕੌਣ? ਗਾਵਹਿ ਇੰਦਰਾਦ, ਇੰਦਰ ਆਦਿਕ, ਭਗਤ ਪ੍ਰਹਿਲਾਦਿਕ, ਪ੍ਰਹਿਲਾਦ ਭਗਤ ਗਾਉਂਦੇ ਹਨ, ਯਾਦ ਕਰਦੇ ਹਨ ਗੁਰੂ ਨਾਨਕ ਸਾਹਿਬ ਨੂੰ। ਕਬ ਕਲ ਸੁਜਸ ਗਾਵਉ ਗੁਰੂ ਨਾਨਕ, ਰਾਜ ਜੋਗ ਜਿਨ ਮਾਣਿਓ। ਕੱਲ ਕਵੀ ਆਖਦਾ ਹੈ, ਮੈਂ ਉਸ ਗੁਰੂ ਨਾਨਕ ਦੇਵ ਜੀ ਦੇ ਸੋਹਣੇ ਗੁਣ ਗਾਉਂਦਾ ਹਾਂ। ਕਿਹੜੇ ਗੁਰੂ ਨਾਨਕ ਨੇ? ਜਿਨ੍ਹਾਂ ਨੇ ਰਾਜ ਤੇ ਜੋਗ ਮਾਣਿਆ ਹੈ, ਭਾਵ ਗ੍ਰਹਿਸਤ ਦੇ ਵਿੱਚ ਰਹਿ ਕੇ ਹੀ ਮਾਇਆ ਤੋਂ ਨਿਰਲੇਪ ਰਹਿ ਕੇ ਹਰੀ ਦੇ ਨਾਲ ਜੋੜਿਆ ਹੈ, ਆਪਣੇ ਆਪ ਨੂੰ ਜੋੜਿਆ ਹੋਇਆ ਹੈ। ਐਸੇ ਗੁਰੂ ਨਾਨਕ ਦੇ ਕੱਲ ਭੱਟ ਕਹਿੰਦਾ ਕਿ ਮੈਂ ਗੁਣ ਗਾਉਂਦਾ ਹਾਂ, ਗੁਰੂ ਨਾਨਕ ਨੂੰ ਚੇਤੇ ਕਰਦਾ ਹਾਂ, ਯਾਦ ਕਰਦਾ ਹਾਂ। ਸੋ ਸਤਿਗੁਰੂ ਗੁਰੂ ਨਾਨਕ ਸਾਹਿਬ ਨੂੰ ਕੁੱਲ ਲੁਕਾਈ ਪਿਆਰ ਕਰਦੀ ਹੈ। ਬਹੁਤਾਤ ਦੇ ਵਿੱਚ ਜਿਹੜੀ ਸੰਖਿਆ ਦੁਨੀਆ ਦੀ, ਉਹ ਗੁਰੂ ਨਾਨਕ ਸਾਹਿਬ ਜੀ ਨੂੰ ਪਿਆਰ ਕਰਦੇ ਹਨ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਜੋ ਸਕ ਸਿੱਖ ਧਰਮ ਦੇ ਪਹਿਲੇ ਗੁਰੂ ਹਨ, ਜਿਨ੍ਹਾਂ ਨੇ ਸਿੱਖੀ ਧਰਮ ਨੂੰ ਦੁਨੀਆ ਵਿੱਚ ਲੈ ਕੇ ਆਉਂਦਾ ਹੈ, ਭਾਵ ਸਾਡੇ ਝੋਲੀ ਵਿੱਚ ਜਿਨ੍ਹਾਂ ਨੇ ਸਿੱਖੀ ਪਾਈ ਹੈ, ਐਸੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਉਹਨਾਂ ਦਾ ਪ੍ਰਕਾਸ਼ ਪੁਰਬ ਸਮੂਹ ਸੰਗਤਾਂ ਨੇ ਸਮੂਹ ਦੁਨੀਆ ਦੇ ਵਿੱਚ ਮਨਾਇਆ ਹੈ। ਸੋ ਫਿਰ ਇੱਕ ਵਾਰ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਸਤਿਗੁਰ ਰਹਿਮਤ ਕਰਨ, ਅਸੀਂ ਉਹਨਾਂ ਦੀ ਦੱਸੀ ਹੋਈ ਸਿੱਖਿਆ ਦੇ ਉੱਤੇ ਚੱਲ ਕੇ ਆਪਣਾ ਜੀਵਨ ਸਵਾਰ ਸਕੀਏ, ਗੁਰੂ ਨਾਲ ਜੁੜ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।